ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਤਿਹ ਨਿਊਜ਼ ਚੈਨਲ। ਅੱਜ ਫਤਿਹ ਨਿਊਜ਼ ਦੀ ਟੀਮ ਪਹੁੰਚੀ ਹੈ ਪਿੰਡ ਬਿੰਜੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਬਾਬਾ ਸ਼੍ਰੀ ਚੰਦ ਜੀ ਦਾ 530ਵਾਂ ਪ੍ਰਕਾਸ਼ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਨੇ ਵਿਸ਼ੇਸ਼ ਤੌਰ ਤੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ। ਆਓ ਤੁਹਾਨੂੰ ਅਸੀਂ ਇਸ ਸਮਾਗਮ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਬਾਬਾ ਸ਼੍ਰੀ ਚੰਦ ਜੀ ਤੇਰੇ ਦਰ ਉੱਤੇ ਮੈਂ ਜਦ ਦਾ ਸੀਸ ਨਿਵਾਇਆ ਹੈ।
ਇਫੈਕਟ ਲਾ ਦਿਓ ਸਾਰੇ।
ਜੋ ਮੰਗਿਆ ਉਹ ਕੁਝ ਮਿਲਿਆ ਹੈ, ਝੋਲੀ ਵਿੱਚ ਸਭ ਕੁਝ ਪਾਇਆ ਹੈ। ਬਾਬਾ ਸ਼੍ਰੀ ਚੰਦ ਜੀ ਤੇਰੇ ਦਰ ਉੱਤੇ।
ਦਾਸ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ, ਔਰ ਜੋ ਮੇਰਾ ਵਾਸ ਹੈ ਪਿੰਡ ਰੀਲਾ, ਤੁਹਾਡਾ ਗੁਆਂਢੀ, ਤੇ ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਬਾਬਾ ਸ਼੍ਰੀ ਚੰਦ ਦੇ ਇਸ ਪ੍ਰਕਾਸ਼ ਦਿਹਾੜੇ ਤੇ ਦੂਰੋਂ ਨੇੜੋਂ ਦੇਸਾਂ ਪਰਦੇਸਾਂ ਵਿੱਚ ਜਿੰਨੀ ਵੀ ਸਾਧ ਸੰਗਤ ਬੈਠੀ ਗੁਰੂ ਪਿਆਰੀ, ਉਹਨਾਂ ਨੂੰ ਸਾਰਿਆਂ ਨੂੰ ਹੀ ਬਾਬਾ ਸ਼੍ਰੀ ਚੰਦ ਦੇ ਇਸ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਨਹੀਂ, ਕਰੋੜ ਕਰੋੜ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।